ਕਰਨੇ ਰੋਏ ਨਗਾਨ ਤੁਮਰਾ ਤੁਹ ਤੇਉ ਜਾਮਨ ਸਗਲ ਸਮਗਰੀ ਤੁਮਹਾਰੀ ਤੁਮ ਤੇ ਆਗੇ ਆਕਾਰੀ ਜੀ ਤੁਮਰੀ ਗਤ ਮਿਤ ਤੁਮ ਹੀ ਨਾਨਕ ਦਾਸ ਦਾ ਕੁਦਬਾਨੀ ਜੀ ਤੁਮਰੀ ਗਤ ਯਾਨੀ ਨਾਮਕ ਦਾਦਾ ਦਾ ਕੁਦਬਾਨੀ ਸ੍ਰੀ ਵਾਹਿਗੁਰੂ ਜੀ ਮਿਹਰਵਾਨ ਸਾਹਿਬ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ Fateh ਸ੍ਰੀ ਭਗਉਤੀ ਜੀ ਸਹਾਈ ਵਾਹਿ ਸ੍ਰੀ ਭਗਉਤੀ ਜੀ ਕੀ ਬਾਤ ਸਾਹੀ ਦਸਵੀਂ ਰਿਥੋਂ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ ਪ੍ਰੰਗਤ ਗਉਤਿ ਅਮਰਦਾਸ ਰੰਮ ਦਾਸੈ ਹੋਈ ਸਹਾਈ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕਸਨ ਜੀ ਧਿਆਈ ਅਜਿ ਘਟੇ ਸਭ ਦੁਖ ਜਾਏ ਗੁਰੂ ਤੇਗ ਬਹਾਦਰ ਸਿਮਰਿਐ ਘਰ ਨਉ ਨਿਦ ਆਵੈ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਈ ਸਤਿ ਸ੍ਰੀ ਅਕਾਲ ਪੁਤਖ ਜੀ ਦਾ ਧਿਆਨ ਤਰਕੇ ਖਾਲਸਾ ਦੀ ਸਾਧ ਸੰਗਤ ਬੋਲਣਾ ਜੀ ਦਸਾ ਪਾਤਸ਼ਾਹਾਂ ਜੀ ਦੇ ਸੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਗਦੀ ਜੋਤ ਹਾਜ ਦਾ ਹਜੂਦ ਜਹ ਰਾਜ ਹੂਦ ਕਲ ਜੋ ਕੇ ਬੋਹਿਤ ਨਾਮ ਕੇ ਜਹਾਜ ਹਲਤ ਬਲਤ ਕੇ ਰਖਿਆ ਕ ਲੋਕ ਪਰਲੋਕ ਕੇ ਸਹਾਇਕ ਖਾਲ ਜਦ ਨਾਮ ਜਦ ਤਿਨਾਂ ਦੇ ਪਾਠ ਦਰਸਨ ਦੇ ਦਾਤ ਜੀ ਕਾ ਧਿਆਨ ਤਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ 10 ਪਾਸਾਂ ਜਾਂ 40 ਸਹਿਬ ਜਾ ਦੇ ਪੰਜ ਪਿਆਰੇ 40 ਮੁਕਤੀ ਸਮੂਹ ਸੰਤਾਂ ਸਮੂਹ ਭਗਤਾਂ ਸਮੂਹ ਹਟੀਆਂ ਤਪੀਆਂ ਜਤੀਆਂ ਸਤੀਆਂ ਸਮੂਹ ਸਦਕਵਾਨਾਂ ਸਹੀਤਾ ਸਿੰਘਾਂ ਜੀ ਦੀ ਕਮਾਈ ਦਾ ਧਿਆਨ ਤਰਕੇ ਬੋਲਣਾ ਜੀ ਸਮੂਹੋ ਗੁਸਤਕ ਤਾਂ ਸਮੂਹੋ ਗੁਸਦਵਾਰਿਆਂ ਛੱਡਿਆਂ ਬੰਗਿਆਂ ਨਸਾਂ ਦਾ ਗੁਦ ਧਾਮਾਂ ਜੀ ਕਾ ਧਿਆਨ ਤਤਕੇ ਬੋਲਣਾ ਜੀ ਸ਼ੇ ਆਕਾਲ ਪੁਰਖ ਅੰਤਿ ਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਤਿ ਸੱਚੇ ਪਾਤਸ਼ਾਹ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਦਾਸਾਂ ਦੇ ਸੇਤੇ ਅਥਰ ਕੋ ਕਾਮ ਕਰੋ ਲੋਭੋਂ ਕਾਲ ਤੋਂ ਬਚਾਓ ਨਾਮਦਾਨ ਗਰੀਬੀਦਾਨ ਸਿੱਖੀਦਾਨ ਸਦਕਦਾਨ ਭਰੋਸਾਦਾਨ ਸ਼ਾਂਤੀ ਬਖਸ਼ੋ ਤੋੜੇ ਚਰਨਾਂ ਨਾਲ ਬਾਣ ਆਵੇ ਸੁਵਾਸਾਂ ਕੇਸਾਂ ਨਾਲ ਸਿੱਖੀ ਬਖਸ਼ੋ ਪਰਿਮਾ ਭਗਤੀ ਬਖਸ਼ੋ ਸਿਰ ਤੇ ਹੱਥ ਰੱਖੋ ਕਲਯੁਗ ਨੂੰ ਦੂਦ ਕਰੋ ਦਾਸਾਂ ਦੇ ਹਿਰਦਿਆਂ ਤੇ ਵਸੋ ਚਰਨਾਂ ਵਿੱਚ ਮੇਲ ਲਾਓ ਟੁੱਟੀ ਗੰਢੋ ਜੀ ਮਿਹਰਬਾਨ ਜੋ ਭਾਵੈ ਸੋ ਕੰਮ ਕਰਾਈ ਮਿਹਰਬਾਨ ਜੋ ਨਾ ਭਾਵੈ ਸੋ ਨਾਂ ਕਰਾਈ ਜੋ ਭਾਵੈ ਸੋ ਮਤ ਬੁੱਧ ਸੰਗਤ ਦੇ ਜੋ ਤਾਂ ਭਾਵੈ ਸੋ ਨਾਂ ਦੇ ਜਿੱਥੇ ਭਾਵੈ ਜਿੱਥੇ ਰੱਖ ਲੈ ਜਿੱਥੇ ਨਾ ਭਾਵੈ ਜਿੱਥੇ ਨਾ ਰੱਖੇ ਜਿੱਥੇ ਰੱਖੀ ਆਪਣੇ ਚਰਨਾਂ ਕਮਲਾਂ ਵਿੱਚ ਰੱਖੀ ਅਖੰਡ ਭਜਨ ਵਕਸੀ ਦਰਗਾਹਾਂ ਦੇ ਵਕਸੀਆਂ ਸਾਜਿਆਂ ਨਵਾਜਿਆਂ ਗੁਰਬਖਾਂ ਪਿਆਰਿਆਂ ਦੇ ਮੇਲੇ ਵਕਸੀ ਜਿਨ੍ਹਾਂ ਦੇ ਮੇਲੇ ਕਰਕੇ ਸਿੱਖੀ ਸਤਿਗਦੀ ਪ੍ਰਾਪਤੀ ਹੋਵੇ ਤੋਂ ਦਰਗਾਹ ਦੀ ਸਮਤ ਮਿਲੇ ਆਪ ਜੀ ਦੇ ਦਸ ਤੋਂ ਡੱਕੇ ਧੱਕੇ ਨਿੰਦਕਰੀ ਸੰਗਤ ਨਾਮ ਦੀ ਜਿਹਦੇ ਮਿਲ ਨਹੀਂ ਕਰਕੇ ਤੂੰ ਵਿਸਤਰੇ ਜਾਵੇਂ ਦਰਗਾਹਾਂ ਦੇ ਤੱਕੇ ਦਾ ਮੇਲਾ ਨਾਮ ਦਿਓ ਜੀ ਮਿਹਰਵਾਨ ਜੀ ਜਗਤ ਜੰਦਾ ਰੱਖ ਲੈ ਆਪਣੀ ਕਿਰਪਾ ਧਾ ਜਿੱਤ ਦੁਆਰੇ ਉੱਗਦਾ ਤੇ ਤੇਲੇ ਹੋਵਾ ਸੜਦੇ ਬਾਲ ਦੇ ਸੰਸਾਰ ਤੋਂ ਹੱਥ ਦੇ ਕੇ ਰੱਖ ਲੈ ਸਤਿਗੁਰਾ ਲੋਤੀਆਂ ਝੋਲਿਆਂ ਤੋਂ ਆਪਦੀ ਗੋਦ ਵਿੱਚ ਰੱਖੋ ਮਾਇਆ ਦੇ ਛਲ ਚਤਰਾ ਤੋਂ ਫਤ ਦੇ ਕੇ ਵਿਚਾਰ ਸਤਿਗੁਰੂ ਰਹਿਮ ਕਰੋ ਦਰੋਂ ਕਰੋ ਨਾਮ ਦਾਤ ਬਖਸ਼ੋ ਭਾਣੇ ਵਿੱਚ ਲਿਓ ਭਾਣਾ ਮਿੱਠਾ ਲਾਗੇ ਮੈਂ ਕੀਤਾ ਨਾ ਜਾਤਾ ਹਰਾਮ ਕੋਦ ਹਾਂ ਕਿਆ ਮੋਹ ਦੇ ਸਾਂ ਧੋਟ ਜੋ ਗੁਨ ਹੈ ਗਾਲੂਣ ਹਰਾਮੀ ਪਾਹਣ ਦਾਵ ਨਾ ਪਾਦ ਗਰਾਮੀ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੀਤੀ ਓਗਣ ਹਵਾ ਦੇ ਦਇਆ ਕਰੋ ਕਿਸ ਮਿਹਰੀ ਉਪਾਵੋਂ ਡੁੱਬਦੇ ਪੱਥਰ ਤਾ ਕੂਪ ਭਰੀਓ ਜੈਸੇ ਦਾਦ ਦਾ ਅਕਸ਼ ਤੇਸ ਬਦੇਸ ਦਾ ਬੋਝ ਐਸੀ ਵੀਰਾ ਮੰਦ ਵਿਖਿਆ ਬੇਮੋਹ ਆਕਸ਼ਿਆ ਦਾ ਪਾਤਸ਼ਾਹ ਕੀ ਨਰੰਗ ਆਦ ਸੂਪ ਸੱਚੇ ਪਾਤਸ਼ਾਹ ਜੀ ਸਾਰਿਆਂ ਦਰਾਂ ਨੂੰ ਗਾਹ ਕੀ ਆਪ ਜੀ ਦੀ ਸੱਚੀ ਦਰਗਾਹ ਬੁਝੇ ਮੰਦੇ ਹਾਂ ਚੰਗੇ ਹਾਂ ਤੇਰੇ ਇਹਦੀ ਆਉਂਦੀ ਤੈਨੂੰ ਲਾ ਸਿਰ ਤੇ ਹੱਥ ਰੱਖੋ ਸਤਿਮਤ ਬਖਸ਼ੋ ਸਿੱਧੇ ਰਸਤੇ ਭਾਵੋ ਸਰਬਤ ਭੁੱਲਾਂ ਮਾਫ਼ ਕਰੋ ਸਦਾ ਦੀ ਆਪਣੀ ਚਰਨਾਂ ਦੀ ਓਟ ਸੇਵਾ ਸੁਖ ਸ਼ਾਂਤੀ ਬਖਸ਼ੋ ਸੱਚੇ ਪਾਤਸ਼ਾਹ ਜੀ ਐਸ ਵੇਲੇ ਜੋ ਕੀਤਾ ਸੋ ਵਾਹ ਵਾਹ ਜੋ ਕਰੋਗੇ ਸੋ ਵਾਹ ਜੋ ਖਾਜਦਾ ਹਜੂਰ ਬੈਠ ਕਰਕੇ ਕਦ ਕਰਵਾ ਰਹੇ ਹੋ ਸੋ ਵੀ ਵਾਹ ਵਾਹ ਅੰਮ੍ਰਿਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਆਪ ਜੀ ਕੇ ਹਜ਼ੂਰ ਸ੍ਰੀ ਆਸਾ ਜੀ ਦੀ ਬਾਣੀ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਦੀ ਅਦਾਸ ਕਤਕ ਦਾ ਮਹੀਨਾ ਜਾਣ ਸ੍ਰੀ ਬਾਦਾਂ ਮਹਾ ਜੀ ਕੇ ਪਾਠ ਹੋਇਆ। ਪਾਠ ਕਰਦੇ ਆਂ ਕੀਰਤਨ ਕਰਦੇ ਆਂ। ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣ। ਅਣਜਾਣ ਬੱਚੇ ਸਮਝ ਕੇ ਬਖਸ਼ ਲਿਓ ਅੱਗੇ ਵਾਸਤੇ ਸਮਤ ਬਖਸ਼ੀ। ਇਸੇ ਖੁਸ਼ੀ ਵਿੱਚ ਆਪ ਜੀ ਕੇ ਹਜ਼ੂਰ ਕੜਾ ਪ੍ਰਸਾਦ ਦਾ ਥਾਲਾ ਉੱਥਾਲਾ ਉੱਥੇ ਜਾ ਕੇ ਖਾਜਰ ਕੀਤਾ। ਨਾਲ ਲੰਗਰ ਦੇ ਵਿੱਚੋਂ ਪ੍ਰਸਾਦ ਦੇ ਦਾ ਥਾਲ ਵੀ ਹਾਜ਼ਰ ਹੈ। ਆਪ ਜੀ ਕੋ ਹੋਗ ਲਓ। ਸ੍ਰੀ ਪ੍ਰਸਾਦ ਭਿਆ ਦੀ ਸਾਧ ਸੰਗਤ ਵਿੱਚ ਵਰਤੇ ਕਲਾ ਆਪ ਜੀ ਕੀ ਕਰਤੇ। ਹੋਰ ਜੋ ਵੀ ਮਾਈ ਭਾਈ ਸੁਵਚਾ ਪ੍ਰਸਾਦ ਲੈ ਕੇ ਆਪ ਜੀ ਕੇ ਹਜੂਰ ਖਾਜਰ। ਸਬਨਾ ਦੀ ਹਾਜ਼ਰੀ ਲਾਉਣੀ ਸਬਨਾ ਨੂੰ ਧਾਮ ਦਾਨ ਗੋ ਸਿੱਖੀ ਜੀਵਨ ਬਗਤ। ਆਪਣੇ ਚਰਨਾ ਦਾ ਭਿਆਦ ਬਖਸ਼ਣਾ ਕਦਮ-ਕਦਮ ਲੇਖੇ ਲਾਉਨੇ ਆਪਣੀ ਸਿੱਖ ਸੇਵਕਾਂ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇਸਾਂ ਪਰਦੇਸਾਂ ਵਿੱਚ ਆਪ ਲਾਜ ਰੱਖਣਾ ਚੜ੍ਹਦੀ ਕਲਾ ਬਖਸ਼ੀ ਖੜਮਦਾਨ ਫਤਿਹ ਬਖਸ਼ੂ ਐਸੇ ਵੇਲੇ ਆਪ ਜੀ ਕੀ ਖਜ਼ੂਰ ਤੋਂ ਵੀ ਆਇਆ ਆਪ ਜੀ ਦੀਆਂ ਮਿਹਰਾਂ ਦਾ ਸਦਕਾ ਸਭ ਰਾਜੀ ਜਾਵੇ ਮਨਵਾਸ਼ਿਤ ਫਲ ਪਾਵੇ ਧੰਨ ਸ੍ਰੀ ਗੁਰੂ ਨਾਨਕ ਦਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ